ਲੋ ਬਾਈ, ਪਹੁੰਚ ਗਏ ਕਮਲ ਫੁੱਲਾਂ ਵਾਲੇ ਕੋਲ, ਸ੍ਰੀ ਚਮਕੌਰ ਸਾਹਿਬ। ਤੇ ਆਹ ਖੜੀ ਆ ਬਾਈ ਆਪਣੀ ਲਾਡੋ ਰਾਣੀ, ਤੇ ਹੁਣ ਸਜਾਉਣੀ ਆ ਪੂਰੀ। ਦੇਖਦੇ ਆ ਬਾਕੀ ਗੱਲਬਾਤ। ਹਾਲੇ ਤਾਂ ਅੰਦਰ ਸੋਫੇ ਪਰ ਜੱਗਾ ਹੀ ਬੈਠਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਬਣ ਜੂਗੀ ਗੱਲ?
ਬਣੂਗੀ ਬਣੂਗੀ ਗੱਲ।
ਹਾਂ, ਅੱਛਾ।
ਬਾਈ ਗਿਆ ਫੁੱਲ ਲੈਣ, ਫੁੱਲ ਲਾਉਂਦੇ ਆ।
ਹਾਂ ਹਾਂ,
ਬਾਕੀ ਬੰਦਾ ਹੁਣ ਆਏ ਨੀ ਵਿੱਚ ਪਤਾ ਵੀ ਕਿਹੜਾ ਬੈਠੂਗਾ, ਤਾਂ ਕੱਲ ਨੂੰ ਪਤਾ ਲੱਗੂਗਾ।
ਅੱਛਾ।
ਫੁੱਲ ਤਾਂ ਅਮਲੇ ਦੀ ਲੱਗਦੀ ਆ ਵੀ ਕਟਾ ਕਟੀ ਕਰਤੀ ਕਿਤੇ, ਜਿਹੜਾ ਤਿਆਰ ਹੋਣ ਗਿਆ ਵਾ।
ਓ ਨਹੀਂ ਨਹੀਂ, ਹਾਂ
ਉਹ ਨਹੀਂ ਨਹੀਂ, ਅਮਨੇ ਕਿਹਦੀ ਪਾਰਟੀ ਹੋ ਗਈ?
ਕੋਈ ਨਹੀਂ, ਇਹ ਬਾਈ ਝੂਠ ਬੋਲਦਾ ਜੱਗਾ।
ਨਹੀਂ ਬਾਈ, ਅਮਨੇ ਵਾਸਤੇ ਫੁੱਲ ਲਵਾਉਣ ਆਏ ਗੱਡੀ ਨੂੰ।
ਨਾ ਨਹੀਂ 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 ਬਾਈ ਨਹੀਂ।
ਨਹੀਂ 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 ਨਹੀਂ, ਕਾਹਦੇ ਨਹੀਂ, ਕਿਆ ਪਤਾ, ਪਤਾ ਕੋਈ ਨਹੀਂ ਬਾਈ ਤੁਹਾਡਾ, ਤੁਸੀਂ ਦੱਸਦੇ ਨਹੀਂ ਹੈਗੇ, ਗੁਪਤੀ ਕੰਮ ਕਰਦੇ ਆ।
ਹਾਂ, ਇਹ ਝੂਠ। ਹਾਂ ਨਹੀਂ ਜੱਗੇ, ਸੱਚੀ ਦੱਸ ਵੀ ਤੈਨੂੰ ਅਸੀਂ ਬਗੈਰ ਪੁੱਛੇ ਕੋਈ ਕੰਮ ਕਰਿਆ?
ਆ ਨਹੀਂ ਨਾ ਤੁਸੀਂ ਕਰਨਾ ਪੁੱਛ ਕੇ,
ਹਾਲੇ ਅਸੀਂ ਟਰੈਕਟਰ ਲੱਤਾਂ ਹੀ ਤਾਂ ਜਿੱਦਾਂ ਤੈਨੂੰ ਕਹਿੰਦੇ ਵੀ ਟਰੈਕਟਰ ਲੈਣਾ ਲੈਣਾ ਹੈਂ।
ਉਹ ਤਾਂ ਠੀਕ ਆ। ਬਾਕੀ ਦੇਖਦੇ ਕੌਣ ਬਹਿੰਦਾ ਕੱਲ ਨੂੰ ਵਿੱਚ ਵੀ ਫੁੱਲ ਲਵਾਉਣ ਆਏ ਆ, ਇਹ ਸਾਡੀ ਡਿਊਟੀ ਲਾਈ ਹੋਈ ਅੱਜ ਫੁੱਲ ਦੀ।
ਹਾਂ ਹਾਂ, ਲਓ ਬਾਈ।
ਫੁੱਲ ਲਵਾਉਣ ਆਏ ਚਮਕੌਰ ਸਾਹਿਬ।
ਹਾਂ ਬਾਈ, ਮੈਂ ਪਹਿਲੀ ਗੱਲ ਜੱਗੇ ਨਾਲ ਹੀ ਤਾਂ ਪਹਿਲਾਂ ਹਲੇ ਹਨਾ।
ਮੈਂ ਵੀ ਪਹਿਲੀ ਵਾਰ ਆਇਆ, ਦੂਆ ਬਣਾ ਲਿਆ ਦੋ ਤਿੰਨ ਵਾਰ।
ਹਾਂ, ਤੇ ਤੇ ਬਾਈ ਉਹ ਫੁੱਲਾਂ ਵਾਲਾ ਬਾਈ, ਤੇ ਆ ਗੱਡੀ ਖੜ ਗਈ ਆਪਣੀ। ਹੋਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂ, ਕਰਦੇ ਤਿਆਰੀ ਯਾਰ ਫਿਰ।
ਹਾਂ, ਇਹੀ ਕਰਨੇ ਲੱਗੇ ਜੀ।
ਕੋਈ ਨਹੀਂ, ਅੱਜ ਰਾਤ ਦੀ ਵੀ ਬਰਾਤ ਕੁੱਟ ਲੈਣੀ ਸੀ ਇੱਕ, ਕੋਈ ਪਤਾ ਨਹੀਂ ਹੁਣ ਇਹ ਕੰਮ ਪਰ ਲੱਗ ਤਾਂ ਗਏ ਹੈਂ।
ਹਾਂ, ਬੋਨਟ ਖੋਲਿਓ ਜੀ।
ਅੱਛਾ, ਬੋਨਟ ਖੋਲਣਾ ਬਾਈ ਗੱਡੀ ਦਾ ਸਭ ਤੋਂ ਪਹਿਲਾਂ। ਲੋ ਬਾਈ, ਹੋ ਗਿਆ ਕੰਮ ਸ਼ੁਰੂ ਵੀ ਬੰਦੇ ਨੇ ਹੁਣ ਬਸ ਸਪੀਡ ਖਿੱਚਤੀ। ਜੱਗਾ ਕਾਲੀ ਕਾਲੀ ਜੀ ਕਰੀ ਜਾਂਦਾ, ਕਾਹ ਤੇ ਕਾਲੀ ਕਰਦਾ ਯਾਰ?
ਕਿੱਥੇ ਜਾਣਾ ਜੀ?
ਡੀਜਿਆਂ ਤੇ ਜਾਣਾ
ਹੈਂ,
ਹੈਂ, ਬਰਾਤ ਕਿਹੜੀ ਪਿੰਡ ਚੱਕਣਾ?
ਦੱਸ ਦੇ ਬਰਾਤ ਕਿਹੜੇ ਪਿੰਡ ਤੇ ਚੱਕਣਾ ਕਹਿੰਦਾ?
ਕੱਲ ਨੂੰ, ਕੱਲ ਨੂੰ ਉਰੀ ਆਉਣਾ ਕਮਲ ਪੈਲਸ
ਇੱਥੇ ਕਮਲ ਪੈਲਸ ਆਉਣਾ ਤੇਰੇ ਕੋਲ ਰੋਪੜ ਤੇ।
ਨਹੀਂ, ਰੋਪੜ ਤੇ ਬਰਾਤ ਚੱਕਣਾ।
ਹਾਂ ਠੀਕ ਨੀ।
ਉਹੀ ਗੱਲ ਤਾਂ ਪੁੱਛ।
ਖੈਰਾਬਾਦ।
ਫੋਨ ਲਾਣੇ ਕੇ ਕਭੀ ਕੋਈ ਲੋੜੇ ਨਹੀਂ ਜੀ।
ਹਾਂ, ਫਿਰ ਕੱਲ੍ਹ ਨੂੰ ਲਵਾ ਲਈਏ। ਲੈ ਬਾਈ, ਸਪੀਡ ਬਹੁਤ ਆ ਬੰਦੇ ਦੀ, ਸਪੀਡ ਵੀ ਕਿਆ ਕਰੂਗੀ ਜਿੱਥੇ ਜੱਗਾ ਬੈਠਾ ਹੋਵੇ ਉੱਥੇ। ਠੀਕ ਨੀ। ਨਾ ਉਹ ਖਿੱਚਿਆ ਪਿਆ ਕੰਮ ਬੰਦੇ ਨੇ। ਤੇ ਫੁੱਲ ਵੀ ਬਾਈ ਇੱਕ ਤੇ ਇੱਕ ਨੰਬਰ ਪਏ ਆ। ਆ ਲਓ, ਆਹ ਹੈ ਸਪੀਡ ਲੈ, ਜਿਸਕਾ ਕਾਮ ਜੱਗੇ ਉਸੀ ਕੋ ਸਾਜੇ। ਬਾਈ ਜੱਗਾ ਕਹਿੰਦਾ ਫੁੱਲਾਂ ਦਾ ਕੰਮ ਕਰਨਾ, ਜਿਹੜੀ ਚੀਜ਼ ਦੇਖਦਾ ਉਹੀ ਕਹਿ ਦਿੰਦਾ। ਕਾਹਤੇ ਕਰਨਾ ਫੁੱਲਾਂ ਦਾ ਕੰਮ?
ਮਹਿੰਗੇ ਵਿਕਦੇ ਆ, ਵਧੀਆ ਚੀਜ਼ ਆ, ਕਣਕ ਨਾਲ ਤਾਂ ਠੀਕ ਆ, ਨਾ ਤੇਲ ਆ ਨਾ ਸੁੰਡੀ।
ਕਿਆ ਦੋ ਫੁੱਲ ਸੱਤਰ ਰੁਪਏ ਦੇ ਵਿਕ ਗਏ ਹੈ।
ਦੋ ਫੁੱਲ ਸੱਤਰ ਦੇ ਵਿਕ ਗਏ, ਅਸੀਂ ਦਸ ਰੁਪਏ ਫੁੱਲ ਨੂੰ ਵੀ ਖਾਸੇ ਵੇਚਦੇ ਕਰਨੇ।
ਹਾਂ ਆਹ ਜੱਗ
ਬਾਈ ਨਾਲ ਕਨੈਕਟ ਕਰ ਲੈਣਾ, ਜਦ ਇਹਨੂੰ ਪੰਡ ਲਿਆ ਦੇ ਕਰਨੀ ਵੱਢ ਕੇ।
ਜੱਗੇ ਉਹ ਜੱਗੇ, ਜਿਸਕਾ ਕਾਮ ਉਸੀ ਕੋ ਸਾਜੇ।
ਉਹ ਤਾਂ ਹੈ।
ਠੀਕ ਹੈ ਕਿ ਨਾ ਇਹ ਬਾਈਆਂ ਤੇ ਖੇਤੀ ਹੋਣੀ ਆ, ਨਾ ਆਪਾਂ ਤੇ ਫੁੱਲ ਲੱਗਣੇ ਆ। ਠੀਕ ਨੀ। ਇਹ ਆ ਲਓ ਬਾਈ, ਆ ਲੈ ਬੰਦੇ ਨੇ ਚੇਪ ਤੇ ਬਾਈ, ਚੇਪ ਤੇ ਜਿਹਨੂੰ ਕਹਿੰਦੇ ਫੁੱਲ। ਚਲੋ ਬਾਕੀ ਦਿਖਾਉਂਦੇ ਆ। ਬਾਕੀ ਬਾਈ ਆ ਬੁੱਕੇ ਆ ਜਿਹੜਾ ਆਹ ਸੱਚੋ ਆ ਜਿਹੜਾ ਲੱਗਿਆ ਦਿਲ, ਇਹ ਸਭ ਤੋਂ ਬੈਸਟ ਲੱਗਿਆ ਗੱਡੀ ਦਾ। ਠੀਕ ਨੀ।
ਹੂੰ ਲੈ ਬਾਈ, ਚੇਪ ਤੇ ਬੰਦੇ ਨੇ ਫੁੱਲ, ਉੱਪਰ ਤਾਂ ਹਨੇਰਾ ਹੁੰਦਾ ਜਾਂਦਾ ਤੇ ਹਾਲੇ ਥੋੜ੍ਹੀ ਜਿਹੀ ਹੋਰ ਡੈਕੋਰੇਸ਼ਨ ਹੋਣੀ ਹੈ, ਚੁੰਨੀ ਜਿਹੀ ਲੱਗਣੀ ਹੈ। ਹਲੋ, ਘੁੰਮਣ ਲੱਗੇ ਨੇ, ਦੇਰ ਨਹੀਂ ਲਾਈ ਕਹਿੰਦੇ। ਹੂੰ ਇੱਧਰ ਚੱਲ ਪਿਆ ਕੰਮ। ਜੱਗਾ ਦਾ ਬਾਈ ਬਹਿ ਗਿਆ ਉਹ। ਠੀਕ ਹੈ ਜੱਗੇ, ਰੋਡ ਨੂੰ ਸਾਹ ਨਹੀਂ ਦੇ ਲਾ ਹਨਾ?
ਰੋਡ ਬਹੁਤ ਚੱਲਦਾ ਜੀ, ਬਹੁਤ ਚੱਲਦਾ।
ਹੈਂ ਹਨਾ। ਲੋ ਬਾਈ, ਲੱਗ ਗਿਆ ਅਖੀਰਲੀ ਕੰਮ ਹੁਣ, ਪਰ ਰਹਿੰਦਾ ਕੰਮ ਐ ਤਾਂ ਹਲੇ ਹੋਰ ਵੀ ਜੱਗੇ ਹਨਾ। ਹਾਂ ਜੱਗੇ, ਤੈਨੂੰ ਤੈਂ ਕਰ ਦੇਣਾ ਤਾਂ ਇਹੋ ਜਿਹਾ ਕੰਮ, ਕਹਿੰਦਾ ਕੰਮ ਸਿੱਖਣਾ ਹੈ।
ਨਾ, ਇਹਦਾ ਇਹਨਾਂ ਨੂੰ ਮੈਂ ਪਤਾ।
ਹੂੰ ਹੈਂ ਹਾਲੇ ਤਾਂ ਹੋਰ ਬਹੁਤ ਕਰਨਾ ਬਾਈ, ਕਹਿੰਦਾ ਹੋਰ ਵੀ ਛੇੜ ਛਾੜ ਨਹੀਂ ਕਰਨੀ ਬਹੁਤੀ, ਕਹਿੰਦਾ ਇੱਕਣਾ ਹੀ ਗੱਡੀ ਸਣੇ ਫੁੱਲ ਦੇ ਜਿਓ ਕੱਲ੍ਹ ਨੂੰ। ਇਹ ਇਹ ਚੱਲ ਚਲੋ ਬਾਈ, ਹਾਂ ਬਣਾਤੀ ਗੱਲ।
टाइम लग गया, टाइम लग गया।
ਟਾਈਮ ਨਹੀਂ ਲੱਗਿਆ ਹੈਗਾ, ਟਾਈਮ ਤਾਂ ਲਾਏ ਸਾਰੇ ਪੰਦਰਾਂ ਕੁ ਮਿੰਟ।
यहाँ पे भी देखना पड़ता है जी। मैं तो अकेला छः छः सात सात गड्डिया के
ਹੂੰ ਅੱਛਾ ਲੋ ਬਾਈ, ਬੰਦਾ ਕਹਿੰਦਾ ਛੇ ਛੇ ਸੱਤ ਸੱਤ ਗੱਡੀਆਂ ਇਕੱਲਾ ਹੀ ਕੱਢ ਦਿੰਦਾ।
हाँ, तुसी देखता ही होना।
ਹਾਂ, ਅਸੀਂ ਤਾਂ ਵੀਰੇ ਪਹਿਲੀ ਕੇ ਲਾਇਆ, ਮੈਂ ਤਾਂ ਦੂਆ ਭਾਈ ਆ ਜਾਂਦਾ ਛੋਟਾ। ਬਣਾਤੀ ਗੱਲ, ਹਾਲੇ ਹੋਰ ਕਰੂਗਾ ਕੋਈ ਥੋੜ੍ਹਾ ਜਿਹਾ। ਲੋ ਹੁਣ ਦੇਖੋ, ਹੁਣ ਆ ਪੂਰੀ ਜੱਦੀ। ਲੋ ਬਾਈ, ਆਹ ਲੱਗਣੀ ਇੱਕ ਚੇਪੀ।
तो केरा पिंड है जी?
ਹਾਂ, ਕਿਹੜਾ ਪਿੰਡ?
ਆਹ ਬਣਾਤੀ ਜੱਗੇ ਗੱਲ।
ਮਾਲਾ। ਹੈ ਮਾਲਾ ਮਾਲਾ।
ਆਹ ਦੇਖ ਜੱਗੇ, ਆਹ ਪਤਾ ਨਹੀਂ ਕਿਆ ਖਿੱਚ ਕੇ ਕਰਿਆ ਹੈਂ।
ਆਹ ਖਿੱਚ ਕੇ ਵਾਲਾ ਦਾ ਸੀਨ ਹੈ, ਆਹ ਸੀਨ ਹੈ ਸਾਲਾ।
ਹਾਂ, ਆਹ ਦੇਖੀ ਚੇਪੀ ਬਾਈ, ਕਰੀ ਕਰੀ ਇਧਰ ਨੂੰ। ਆਹ ਸੀਨ ਜਾਈਏ ਕਿਆ ਆ। ਹਾਂ, ਇਹ ਆ ਲੈ, ਇਹ ਹਾਂ ਜੱਗੇ,
ਆਟੋਮੈਟਿਕ ਫੁੱਲ ਬਣ ਜਾਂਦਾ। ਆਹ ਘੈਂਟ ਚੀਜ਼ ਆ ਬਾਈ ਯਾਰ, ਆਹ ਦਈ ਦੋ ਕੁ ਮੈਨੂੰ ਵੀ।
ਆ ਦਹੀਂ ਨੂੰ ਇਹਨਾਂ ਵਿਆਹ ਲਾ
ਟਰੈਕਟਰ ਪਰ ਲਾਈਏ ਜਾ ਕੇ।
ਦੇਤਾ ਕਿਆ ਟਰੈਕਟਰ ਪਰ ਲਾਈਏ ਤਾਂ ਵਿਆਹ ਨੂੰ ਲੈ ਕੇ ਜਾਣਾ
ਲੈ, ਵਿਆਹ ਨਾਲੋਂ ਘੱਟ ਆ ਕਿਤੇ ਘਰ ਖੜਾ, ਘਰ ਖੜਾ ਵਿਆਹ ਨਾਲੋਂ ਘੱਟ ਆ ਕਿਤੇ।
ਹੈਂ। ਹਾਏ ਹਾਏ, ਸਹੀ ਗੱਲ ਆ ਬਾਈ। ਚਲੋ ਹਾਂ, ਹੋਰ ਸੱਪ ਕੱਢਣਾ ਇੱਕ।
ਹਾਂ ਹਾਂ, ਬਸ ਰਵਾਂ ਪੈਂਦਾ ਹੀ ਆ ਹੋਰ ਯਾਰ।
ਅੱਛਾ ਲੋ ਬਾਈ, ਕਹਿੰਦਾ ਹੁਣ ਨਿਬੜਦਾ ਜਾਂਦਾ ਬਾਈ ਕਹਿੰਦਾ। ਤੇ ਆ ਲੈ ਦੇਖੋ ਹੁਣ ਕੀ ਕਰ। ਅੱਛਾ ਠੀਕ ਆ, ਉਹ ਉੱਥੇ ਦੇ ਟੇਢਾ ਲਾਉਣਾ ਜੱਗੇ।
ਕਿੱਥੇ ਵਾ?
ਹੂੰ ਅੱਛਾ ਹੂੰ ਚੇਪੀ ਦਾ ਹੀ ਕਰਤੱਵ ਹੈ ਅਸਲੀ ਬਾਈ, ਜਿਹੜਾ ਦੇਖਿਆ ਜਾਵੇ। ਕੰਮ ਹੈ ਤਸੱਲੀ ਬਖਸ਼। ਹੂੰ ਆ ਲਓ
ਆਵਾਜ਼ ਆ ਬਲਦੇ ਮਾਰਿਆ
ਲੋ ਬਾਈ, ਇੱਕ ਦੇ ਦੋ ਦੋ ਬਣਾਤੇ ਜੱਗੇ, ਕਿ ਤਿੰਨ ਤਿੰਨ।
ਇਹ ਤਾਂ ਹੁਣ ਬਣਿਆ ਤੇ ਪਤਾ ਲੱਗਣਾ।
ਹੂੰ ਗੱਬੇ ਤੇ ਖੋਲਤੇ ਹਨਾ। ਇਹ ਹੂੰ ਤਿੰਨ ਤਿੰਨ ਬਣਾਤੇ ਬਾਈ, ਇੱਕ ਦੇ ਤਾਂ। ਹੂੰ ਫੜਾ ਬਾਈ ਲਾਈਨ ਨਾਲ ਲਾਤਾ ਜੱਗਾ ਵੀ ਕੰਮ।
वो लाइन से देना भाई।
ਲੋ ਬਾਈ ਲੱਗ ਗਿਆ, ਹੋ ਗਿਆ ਅਸਲੀ ਕੰਮ ਪੂਰਾ ਕੰਪਲੀਟ। ਠੀਕ ਆ, ਤੇ ਬਾਕੀ ਹੁਣ ਕੈਂਚੀ ਨਾਲ ਥੋੜ੍ਹੀ ਜਿਹੀ ਕਟਿੰਗ ਕਰਨੀ ਹੈ। ਬਣਾਤਾ ਸਪਰਿੰਗ
ਇਹ ਕਿਵੇਂ ਬਣਦਾ ਸਪਰਿੰਗ?
ਹਨੇ ਹੈਂ। ਆਦੇ
ਇਹ ਕਿਵੇਂ ਬਣਦਾ? ਹਾਂ,
ਇਹ ਤਾਂ ਬਿਜਲੀ ਵਾਲੀਆਂ ਤਾਰਾਂ ਵਾਲਿਆਂ ਵਾਂਗੂ ਕਰੀ ਜਾਂਦਾ ਇਹ ਹੈਂ।
एक पीछे रह गया भाई,
ਵਾਹ ਜੀ
ਹਾਂ, ਇੱਕ ਪਿੱਛੇ ਰਹਿ ਗਿਆ ਉਹ।
ਵਾਹ ਜੀ ਵਾਹ, ਕਾਰਾਗਰੀ ਦਾ ਹੀ ਕੰਮ ਆ। ਇਹਦਾ ਵੀ ਸਪਰਿੰਗ ਰਹਿ ਗਿਆ ਬਣਾਉਣ ਨੂੰ।
ਹੂੰ
ਉਹਨੂੰ ਵੀ ਬਣਾ ਦੇਣਾ, ਮੈਨੂੰ ਪਤਾ।
ਇੱਕ ਪਿੱਛੇ ਲੱਗਿਆ ਕੁਛ ਕਰਨ ਕਹਿੰਦਾ। ਹਾਂ
ਇੱਕ ਤੇ ਦੋ ਚੌੜੀ ਚੌੜੀ ਪੱਟੀਆਂ ਪਾਏ, ਇੱਕ ਤੇ ਦੋ ਹੀ ਬਣਾਈ।
ਲੋ ਬਾਈ, ਗੱਡੀ ਨੂੰ ਤਾਂ ਫੁੱਲ ਲੱਗ ਲਏ ਤੇ ਸੁਬਾਹ ਇੱਧਰ ਬੰਦੇ ਠਾਲਣੇ ਔਖੇ। ਪਹਿਲਾਂ ਟਾਈਮ ਦੇਖੋ ਲੈ, ਅੱਠ ਵੱਜ ਗਏ ਬਾਈ, ਉਨੱਤੀ ਮਿੰਟ ਹੋ ਚੁੱਕੇ ਆ। ਤੇ ਆਹ ਹਾਲ ਤੱਕ ਆਪਣਾ ਬੰਦਾ ਇੱਕ ਗੇਲਾਂ ਵੀ ਬਾਹਰ ਨਹੀਂ ਨਿਕਲਿਆ। ਤੇ ਇਹਦਾ ਕੰਮ ਆ ਜੀ ਸਾਜਰੇ ਸਾਜਰੇ ਵੀ ਟੀ ਵੀ ਦੇਖਣ ਵਾਲਾ। ਬਸ ਆ ਲਓ ਰਫਲਾਂ ਵਾਲੀਆਂ ਹੀ ਬਸ। ਇੱਧਰ ਸਤਿ ਸ਼੍ਰੀ ਅਕਾਲ ਬੁਲਾ ਬਈ।
ਸਤਿ ਸ਼੍ਰੀ ਅਕਾਲ।
ਕਿੱਦਾਂ ਕੁ ਉੱਠਿਆ ਇਹ? ਦੱਸ।
ਪੰਜ।
ਪੰਜ ਮਿੰਟ ਪਹਿਲਾਂ ਦਾ ਉਹ ਉਹਦੇ ਵੀ ਮਾਰ ਇੱਕ ਮਾੜਾ ਜਿਹਾ ਮੁੱਕਾ ਕਿ ਉੱਠ।
ਉੱਠ।
ਕਹੀਂ ਕਹੀਂ ਖਿੱਚ ਮਾਰ ਮੁੱਕਾ ਮਾਰ।
ਹਾਂ, ਅੱਜ।
ਉੱਠੀ ਵੀ ਉਹ ਹੈ, ਜਾਣ ਕੇ ਚੌੜਾਂ ਕਰਦੀ ਹੈ। ਜਸ਼ਨ ਉੱਠਣਾ ਨਹੀਂ ਹੈਗਾ।
ਪਾਪਾ ਜੀ, ਮਾਸੀ ਛੁੱਟੀਆਂ ਹੁੰਦੀਆਂ, ਕਿਹੜਾ ਸਕੂਲ ਤਾਂ ਰੋਜ਼ ਸਾਜਰੇ ਉੱਠਣਾ ਪੈਂਦਾ।
ਨਾ ਆਹਾ ਆਹਾ ਬੰਦਾ ਨਹੀਂ ਹੈਗਾ।
ਇਹ ਤਾਂ ਬਸ ਟੀਵੀ ਨੂੰ ਟੀਵੀ ਕਰਕੇ ਉੱਠ ਜਾਂਦਾ ਹੈ।
ਜਸ਼ਨ, ਲੈ ਫੜ ਚਾਹ।
ਅੱਛਾ, ਲੈ ਇੱਧਰ ਚਾਹ ਵੀ ਆ ਗਈ ਵੀ, ਲੈ ਮਿਲ ਲਓ ਇੱਧਰ ਵੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ, ਸਾਜਰੇ ਚਾਹ ਦੋ ਘੰਟੇ ਹੋ ਗਏ ਪੀਤੀ ਨੂੰ ਆਪਾਂ ਨੂੰ, ਇਹਨਾਂ ਦੀ ਲੇਟ।
ਹਾਂਜੀ, ਇਹ ਪਰਮ ਤਾਂ ਪੰਜ ਵਜੇ ਦਾ ਉੱਠਿਆ ਹੋਇਆ ਜੀ, ਇਹ ਜਸ਼ਨ ਲੇਟ ਉੱਠੀ ਹੈ ਹੁਣ।
ਲੈ ਇੱਧਰ ਦੇਖ ਲਓ ਬੈੱਡ ਪਰ ਜਸ਼ਨ, ਪੰਮੂ ਤਾਂ ਇੱਥੇ ਪਹਿਲਾਂ ਉੱਠ ਖੜਦਾ, ਦੇਖ ਲੈ।
ਆਵਾਜ਼ ਮੈਂ ਇਹਨੂੰ ਮਾਰ ਗਈ ਸੀ, ਆ ਤਾਂ ਬੁਰਸ਼ ਬਾਸ਼ ਕਰੇ ਆਈ, ਦੁਬਾਰਾ ਪੈ ਗਈ ਤੀ ਆ ਕੇ ਫਿਰ ਤਾਈ ਦੇ ਤੇ ਕੇ ਉੱਠ ਖੜੀ ਨਹੀਂ, ਇੱਕ ਆ ਕੇ ਫਿਰ ਕਿੱਥੇ ਉੱਠਦੀ ਏ।
ਅੱਛਾ। ਹੂੰ ਦੁਬਾਰਾ ਪੈਣ ਕਾ ਕੀ ਮਤਲਬ ਹੈ? ਆ ਪੰਮੂ ਵਿਚਾਰਾ ਦੇਖ ਲੈ, ਸਾਜਰੇ ਸਾਜਰੇ ਉੱਠ ਕੇ ਕੱਦਾ ਜਿਸਨੇ ਇੰਨਾ ਘੁੰਮਿਆ ਆ ਇਹ। ਹੂੰ
ਪਾਪਾ ਜੀ, ਇਹ ਮੈਨੂੰ ਤਾਂ ਹੀ ਲੱਗ ਰਿਹਾ ਹੈ ਪੰਜ ਵਜੇ ਦਾ ਹੀ ਲਾਈ ਬੈਠਾ ਹੈ ਟੀਵੀ।
ਅੱਛਾ।
ਹਮ।
ਹਾਂ ਪੰਮੂ, ਸਕੂਲ ਦਾ ਤਿਆਰੀ ਹੈ ਤੂੰ?
ਬਹਿ ਗਈ।
ਅੱਜ ਤਾਂ ਮੈਨੂੰ ਝਟਕਾਇਆ ਹੋਇਆ ਤਾਂ ਜੀ, ਮੈਂ ਤੇਰੀ ਬੈਨ ਲੰਘ ਗਈ, ਹੁਣ ਕਹਿੰਦਾ ਬੈਨ ਗਈ ਮੇਰੀ।
ਕਿਆ ਗਿਆ?
ਬਹਿ ਗਈ।
ਬੈਨ ਗਈ। ਲਓ ਵੀ ਆਹ ਬੰਦੇ ਆ ਸਾਜਰੇ ਸਾਜਰੇ ਉੱਠਦੇ ਔਖੇ, ਪਰ ਹੁਣ ਗੱਡੀਆਂ ਬੈਟਰੀਆਂ ਹੋ ਗਈਆਂ ਚਾਰਜ, ਉੱਧਰ ਵੀ ਪੈ ਗਈ, ਪੈਟਰੋਲ ਪੈ ਗਿਆ, ਇੱਧਰ ਪੈਟਰੋਲ ਪੈ ਗਿਆ।
ਹਾਂਜੀ, ਇੱਧਰ ਸਾਜਨ ਵੀ ਹੋ ਗਿਆ।
ਅੱਛਾ, ਇੱਧਰ ਫੂਕਤਾ।
ਇਹਦਾ ਕੱਦਾ ਕਹਿੰਦਾ ਮੰਮਾ ਰੋਟੀ ਦੇ ਦੋ ਹੁਣ।
ਹੋਰ ਤਾਂ ਨਹੀਂ ਚਾਹ ਪੀਣੀ ਬਈ?
ਮੈਂ ਪੀਣੀ ਆ।
ਪੀ ਲਈ।
ਉਹ ਤਾਂ ਲੜ ਕੇ ਆਇਆ ਜੀ, ਮੈਂ ਰੱਖੀ ਵੀ ਗੋਭੀ ਦੀ ਸਬਜ਼ੀ, ਕਹਿੰਦਾ ਮੰਮਾ ਚੌਲ ਬਣਾਉਣੇ ਤੇ ਗੋਭੀ ਨਹੀਂ ਬਣਾਉਣੀ ਹੈਗੀ। ਕਹਿੰਦਾ ਮੇਰੇ ਫੇਵਰੇਟ ਆ ਚੌਲ।
ਅੱਛਾ, ਗੋਭੀ ਨਹੀਂ ਦਿਖਾਣੀ? ਉਹ ਗੋਭੀ ਨਹੀਂ ਦਿਖਾਣੀ ਅੱਜ? ਹੈਂ, ਬੋਲਦਾ ਨਹੀਂ, ਇੱਧਰ ਨੂੰ ਦੇਖ ਕੇ ਦੱਸ, ਗੋਭੀ
ਮੈਂ ਖਾ ਲਈ।
ਖਾਊਂਗਾ? ਹਾਂ, ਇੱਕ ਉਹ ਪਈ ਇੱਧਰ। ਹਾਂ ਵੀ ਤੈਂ ਤਾਂ ਨਹੀਂ ਖਾਣਾ ਕੁਛ, ਤੂੰ ਦੱਸ ਦੇ।
ਇਹ ਤਾਂ ਖੁਸ਼ ਹੋ ਗਈ ਇਹਦੀ।
ਮੇਰੀ ਤਾਂ ਫੇਵਰੇਟ ਹੈ ਗੋਭੀ।
ਅੱਛਾ, ਚਲੋ ਬਾਈ, ਚੱਲ ਰਿਹਾ ਕੰਮ ਇੱਕਣਾ ਹੀ, ਬੱਚੇ ਖੁਸ਼ ਰਹੇ। ਤੇ ਇੱਕਣਾ ਹੀ ਆ ਦੇਖੋ ਬਾਈ, ਟੀ ਵੀ ਹੈ ਜਿਹੜਾ ਸਾਜਰੇ ਸਾਜਰੇ ਲੰਦਾ ਇਹਨਾਂ ਨੂੰ ਸਾਂਭ ਆ ਲੈ। ਚਲੋ ਛੁੱਟੀਆਂ ਪੰਜ ਚਾਰ ਦਿਨ ਦੀਆਂ ਹੋਰ, ਉਹ ਤੋਂ ਬਾਅਦ ਬਸ ਫਿਰ ਇਹਨਾਂ ਨੇ ਸਿੱਧਾ ਹੀ ਲੱਗਣਾ ਜੀ ਆਪਣਾ ਸਕੂਲ ਜਾਣ ਸਾਜਰੇ ਤੇ ਸੱਤ ਵਜੇ ਤੇ।